ਸਭ ਤੋਂ ਪਹਿਲਾਂ ਆਪਾਂ ਇਹ ਜਾਣਨਾ ਚਾਹੁੰਦੇ ਹਾਂ ਕਿ ਅ, ਤੁਹਾਨੂੰ ਆਪਣਾ ਵਿਆਹ ਕਰਨ ਲਈ ਕੀ ਕੀ ਚੀਜ਼ਾਂ, ਕੀ ਕੀ ਦਿੱਕਤਾਂ ਆਈਆਂ ਹੈਗੀਆਂ ਨੇ? ਆਬਵੀਅਸਲੀ ਹੁਣੇ ਪ੍ਰੋਟੈਕਸ਼ਨ ਹੋਮ 'ਚ ਹੈਗੇ ਹੋ ਤੁਸੀਂ ਦੋਨੋਂ, ਲੇਕਿਨ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਦੋਨਾਂ ਨੂੰ?
ਦੇਖੋ ਜੀ, ਦਿੱਕਤਾਂ ਦਾ ਸਾਹਮਣਾ ਤਾਂ ਬਹੁਤ ਕਰਨਾ ਪਿਆ। ਤਾਂ ਜਿਸ ਦਿਨ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਇੱਦਾਂ ਇਹਨਾਂ ਨੂੰ ਫੋਨ ਵਗੈਰਾ ਕਰਦੀ ਹਾਂ, ਤਾਂ ਬਸ ਉਸ ਦਿਨ ਤੋਂ ਉਹਨਾਂ ਨੇ ਮੈਨੂੰ ਤੰਗ ਕਰਨਾ ਸ਼ੁਰੂ ਕਰਤਾ। ਤੰਗ ਤਾਂ ਮੈਂ ਪਹਿਲਾਂ ਵੀ ਸੀਗੀ। ਤਾਂ ਸ਼ੋਜ਼ ਵਗੈਰਾ ਜਦੋਂ ਕਰਨੇ, ਥੱਕ ਜਾਣਾ, ਸਵੇਰੇ ਫੇਰ ਉਠਾ ਲੈਣਾ, ਚਲੋ ਚੰਡੀਗੜ੍ਹ ਦਾ ਸ਼ੋਅ ਆ। ਇੱਕ ਇੱਕ ਦਿਨ ਦੇ ਤਿੰਨ ਤਿੰਨ ਫੰਕਸ਼ਨ। ਫਿਰ ਮੇਰਾ ਮਨ ਅੱਕ ਗਿਆ ਸੀਗਾ। ਤਾਂ ਜਦੋਂ ਮੈਂ ਇਹਨਾਂ ਨੂੰ ਫੋਨ ਕੀਤਾ, ਫਿਰ ਇਹਨਾਂ ਨੂੰ ਮੈਂ ਦੱਸਿਆ। ਜਦੋਂ ਲਾਈਕ ਉਹਨਾਂ ਨੂੰ ਪਤਾ ਲੱਗਾ, ਫਿਰ ਉਹ ਵੀ ਉਹ ਜ਼ਿਆਦਾ ਮੈਨੂੰ ਤੰਗ ਕਰਨ ਲੱਗ ਗਏ। ਤਾਂ ਕਿਉਂ ਸਾਡੀ ਬਰਾਦਰੀ ਤੋਂ ਬਾਹਰ ਮੈਰਿਜ ਨਹੀਂ ਹੁੰਦੀ ਜੀ। ਮੈਂ ਨਹੀਂ ਚਾਹੁੰਦੀ ਸੀ ਕਿ ਸਾਡੀ ਬਰਾਦਰੀ 'ਚ ਮੈਰਿਜ ਹੋਵੇ। ਤਾਂ
ਤੇ ਤੁਹਾਨੂੰ ਕਿਸੇ ਤਰੀਕੇ ਦਾ ਫੋਰਸ ਕੀਤਾ ਜਾ ਰਿਹਾ ਸੀ ਕਿ ਇਹਨਾਂ ਨਾਲ ਵਿਆਹ ਨਾ ਕਰਕੇ ਕਿਸੇ ਹੋਰ ਨਾਲ ਵਿਆਹ ਕੀਤਾ ਜਾਵੇ, ਕੁਝ ਇੱਦਾਂ ਦਾ ਵੀ ਅ, ਧਮਕਾ?
ਹਾਂਜੀ ਜੀ, ਕਹਿੰਦੇ ਸੀਗੇ ਮੈਨੂੰ ਕਿ ਉਹ ਮੁੰਡਾ ਬਿਲਕੁਲ ਨਹੀਂ ਚੰਗਾ ਸੀਗਾ, ਪੂਰਾ ਉਹ ਨਸ਼ੇੜੀ ਸੀਗਾ, ਜਿਹਦੇ ਨਾਲ ਮੈਨੂੰ ਮੈਰਿਜ ਕਰਨ ਨੂੰ ਕਹਿੰਦੇ ਸੀਗੇ। ਤਾਂ ਫਿਰ ਮੈਂ ਉਹਨੂੰ ਆਪਣੇ ਅੱਖੀਂ ਵੀ ਦੇਖਿਆ, ਤਾਂ ਮੈਂ ਕਿਹਾ ਵੀ ਨਹੀਂ, ਮੈਂ ਮੈਰਿਜ ਨਹੀਂ ਕਰਵਾਉਣੀ ਇਹਦੇ ਨਾਲ। ਫਿਰ ਉਸ ਦਿਨ ਇਹਨਾਂ ਨੂੰ ਮੈਂ ਫੋਨ ਕੀਤਾ ਕਿ ਤੁਸੀਂ ਮੈਨੂੰ ਲੈ ਜਾਓ, ਇਹ ਮੈਨੂੰ ਲੈ ਆਏ ਜੀ।
ਔਰ ਅ, ਕੁਨਾਲ ਜੀ, ਤੁਸੀਂ ਕਿੰਨੀ ਦੇਰ ਹੋ ਗਿਆ ਕਿ ਤੁਸੀਂ ਦੋਨੋਂ ਇੱਕ ਦੂਸਰੇ ਨੂੰ ਜਾਣਦੇ ਹੋ? ਕਿੰਨੀ ਦੇਰ ਪੁਰਾਣੀ ਅ, ਅ, ਮੁਲਾਕਾਤ ਤੁਹਾਡੀ ਹੁੰਦੀ ਰਹਿੰਦੀ ਸੀ? ਕਿੰਨਾ ਪੁਰਾਣਾ ਇੱਕ ਦੂਸਰੇ ਨੂੰ ਤੁਸੀਂ ਜਾਣਦੇ ਹੋ?
ਮੈਮ, ਨਾਰਮਲੀ ਤਾਂ ਅਸੀਂ ਚਾਰ ਸਾਲ ਤੋਂ ਜਾਣਦੇ, ਬਟ ਇੱਦਾਂ ਦੀ ਕੋਈ ਗੱਲ ਨਹੀਂ ਸੀ। ਪਰ ਜਦੋਂ ਦੇਖਿਆ ਮੈਂ ਇਹਨਾਂ ਨੂੰ ਕਿ ਇਹ ਤੰਗ ਨੇ ਬਹੁਤ ਜ਼ਿਆਦਾ, ਇਹਨਾਂ ਬਾਰੇ ਪਤਾ ਕਰਦਾ ਰਿਹਾ ਵੀ ਇਹ ਸੱਚੀ ਤੰਗ ਨੇ, ਤਾਂ ਫਿਰ ਪਤਾ ਲੱਗਾ ਵੀ ਇਹ ਸਟੇਜ 'ਤੇ ਹੀ ਸਿਰਫ ਖੁਸ਼, ਉਹ ਵੀ ਸਿਰਫ ਉਹਨਾਂ ਨੂੰ ਲੈ ਕੇ ਆਉਂਦੇ ਸੀ ਖੁਸ਼ ਕਰਕੇ ਕਿਸੇ ਵੀ ਤਰ੍ਹਾਂ। ਅਗਰ ਇਹ ਬਿਮਾਰ ਨੇ ਤਾਂ ਉਹਨਾਂ ਨੇ ਇਹਨਾਂ ਨੂੰ ਟਰੀਟਮੈਂਟ ਕਰਵਾ ਕੇ ਲੈ ਕੇ ਜ਼ਰੂਰ ਆਉਣਾ ਸਟੇਜ 'ਤੇ, ਇਹ ਨਹੀਂ ਦੇਖਣਾ ਕਿ ਇਹ ਠੀਕ ਹੈ ਜਾਂ ਨਹੀਂ ਠੀਕ ਹੈ। ਤੋ ਇਸ ਵਜ੍ਹਾ ਦੇ ਨਾਲ ਤਾਂ ਮੈਂ ਫਕੀਰਾਂ ਨੂੰ ਪਿਆਰ ਕਰਦਾ ਸੀ, ਇਸ ਕਰਕੇ ਮੈਂ ਸੋਚਿਆ ਸੀ ਵੀ ਇਹਨਾਂ ਨੂੰ ਖੁਸ਼ੀ ਦੇਣੀ ਹੈ, ਚਾਹੇ ਜਿੱਦਾਂ ਵੀ ਦੇਵਾਂ। ਤਾਂ ਇਹਨਾਂ
ਤੁਹਾਡੇ ਪੇਰੈਂਟਸ ਦਾ ਸਪੋਰਟ ਹੈਗਾ ਤੁਹਾਨੂੰ?
ਹਾਂਜੀ ਹਾਂਜੀ, ਮੇਰੇ ਪੇਰੈਂਟਸ ਨੂੰ ਮੇਰੇ 'ਤੇ ਵਿਸ਼ਵਾਸ ਹੈ ਕਿ ਇਹ ਕਦੀ ਵੀ ਗੱਲ ਗ- ਗਲਤ ਕੰਮ ਨਹੀਂ ਕਰੇਗਾ, ਤਾਂ ਹੁਣ ਵੀ ਕੋਈ ਗਲਤ ਨਹੀਂ ਹੈ ਮੈਮ।
ਬ- ਬਦਲਾਵ ਹੋਣੇ ਚਾਹੀਦੇ ਨੇ ਸੁਸਾਇਟੀ ਦੇ ਵਿੱਚ?
ਹਾਂਜੀ, ਦੇਖੋ ਜੀ, ਬਦਲਾਵ ਤਾਂ ਹੋਣੇ ਚਾਹੀਦੇ। ਬਾਕੀ ਜੇ ਮੈਨੂੰ ਹੁਣ ਵੀ ਜੇ ਸਿੰਗਿੰਗ ਕਰਨ ਨੂੰ ਕਵਾਂਗੇ ਤਾਂ ਦੇਖੋ ਸੋਚਾਂਗੇ ਜੀ।
ਜੋਤੀ ਤੇ ਸੁਲਤਾਨਾ ਹੁਣ ਦੋਵੇਂ ਇਕੱਠੀਆਂ ਗਾਣਗੀਆਂ ਜਾਂ ਨਹੀਂ?
ਦੇਖੋ ਜੀ, ਅਗਰ ਜੇ ਪੇਰੈਂਟਸ ਨੂੰ, ਪਹਿਲੀ ਗੱਲ ਤਾਂ ਜੀ ਉਹਨਾਂ ਦੀ ਤਾਂ ਕੋਈ ਗੱਲ ਨਹੀਂ ਆ। ਸਿਸਟਰ ਨੂੰ ਔਰ ਮੈਂ ਬਹੁਤ ਪਿਆਰ ਕਰਦੀ ਹਾਂ ਔਰ ਅਸੀਂ ਸੋਚਾਂਗੇ ਅੱਗੇ ਲਾਈਫ ਬਾਰੇ।